ਸਰ, ਅੱਜ ਪ੍ਰੋਟੈਸਟ ਕੀਤਾ ਗਿਆ ਹੈਗਾ ਨਗਰ ਕੌਂਸਲ ਦੇ ਬਾਹਰ।
ਦੇਖੋ, ਪਿਛਲੇ 3 ਮਹੀਨਿਆਂ ਤੋਂ ਲਹਿਰਾ ਸ਼ਹਿਰ ਦੀ ਸੰਗਤ ਨੂੰ ਗੰਦੇ ਪਾਣੀ ਪੀਣ ਲਈ ਮਜਬੂਰ ਹੋਣਾ ਪੈ ਰਿਹਾ ਅਤੇ ਪਾਈਪਾਂ ਦੇ ਵਿੱਚ, ਟੂਟੀਆਂ ਦੇ ਵਿੱਚ ਗੰਦਾ ਪਾਣੀ ਘਰਾਂ ਤੱਕ ਆ ਰਿਹਾ। ਖਾਸ ਤੌਰ ਤੇ ਇਹ ਜਿਹੜੀਆਂ ਸਾਡੀਆਂ ਗਰੀਬ ਬਸਤੀਆਂ ਨੇ, ਗਰੀਬ ਇਲਾਕੇ ਨੇ, ਉੱਥੇ ਜ਼ਿਆਦਾ ਜਿਹੜੀ ਇਹ ਸਮੱਸਿਆ ਹੈਗੀ ਹੈ। ਸੋ ਇਸ ਲਈ ਸਰਕਾਰ ਦੇ ਬੜੇ ਵਾਰ-ਵਾਰ ਪ੍ਰਸ਼ਾਸਨ ਨੂੰ, ਮਿਊਨਿਸਪਲ ਕਮੇਟੀ ਨੂੰ ਕਹਿਣ ਦੇ ਬਾਵਜੂਦ ਇਹਨਾਂ ਨੇ ਕੋਈ ਇਸ ਨਹੀਂ ਕੀਤਾ ਅਤੇ ਪੋਜੀਸ਼ਨ ਉੱਥੋਂ ਦੀ ਉੱਥੇ ਹੈ, ਇਹਨਾਂ ਨੂੰ ਹੱਲ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਸੋ ਉਸ ਦੇ ਰੋਸ ਵਜੋਂ ਸਾਨੂੰ ਇਹ ਧਰਨਾ ਜਿਹੜਾ ਅੱਜ ਇੱਥੇ ਦੇਣਾ ਪੈ ਰਿਹਾ।
ਸਰ, ਪਰ ਇਹਨਾਂ ਵੱਲੋਂ ਤਾਂ ਇਹੀ ਕਿਹਾ ਜਾਂਦਾ ਵੀ ਜਿਹੜਾ ਸੀਵਰੇਜ ਹੈਗਾ ਵੀ ਉਹ ਉੱਪਰ ਹੈ, ਵਾਟਰ ਸਪਲਾਈ ਨੀਚੇ ਹੈ, ਜਿਹਦੇ ਕਰਕੇ ਇਹ ਸਮੱਸਿਆ ਜ਼ਿਆਦਾ ਆ ਰਹੀ ਹੈ।
ਯਾਰ, ਨਵੀਂ ਪਾਈਪ ਪਾਉਣੀ ਹੈ ਤਾਂ ਕਿੱਡੀ ਗੱਲ ਹੈ? ਉਹ ਜਿਹੜੀ ਸਮੱਸਿਆ ਆ ਰਹੀ ਹੈ ਉਹ ਤਾਂ ਸਾਰਿਆਂ ਨੂੰ ਪਤਾ, 10 ਸਾਲ ਤਾਂ ਪਾਈਪਾਂ ਚੱਲੀਆਂ ਨੇ, ਪਾਣੀ ਮਿਲਦਾ ਰਿਹਾ ਲੋਕਾਂ ਨੂੰ। ਹੁਣ ਜੇ ਖਰਾਬ ਹੋ ਗਿਆ, ਨਵੀਆਂ ਪਾ ਦਿਓ। ਇਹਦੇ ਨਾਲ ਕਾਰਨ ਕੀ ਹੈ ਉਹ ਨਹੀਂ ਲੋਕਾਂ ਨੇ, ਕਾਰਨ ਕੋਈ ਵੀ ਹੋਵੇ, ਲੋਕ ਚਾਹੁੰਦੇ ਨੇ ਸਾਡਾ ਹੱਲ ਹੋਵੇ।
ਉਹ ਖਰਚੋ।
ਕਿ ਨਵੀਂ ਪਾਈਪ ਨਹੀਂ ਪਵਾ ਸਕਦੇ? ਇਹ ਤਾਂ ਬਹਾਨੇ ਨੇ। ਕਾਰਨ ਜੇ ਇਹਨਾਂ ਨੂੰ ਪਤਾ ਚੱਲ ਗਿਆ ਵੀ ਆਹ ਕਾਰਨ ਹੈ, ਫਿਰ ਉਹਨੂੰ ਠੀਕ ਕਰ ਦਿਓ ਤਾਂ ਹੋਰ ਵੀ ਸੌਖਾ ਹੈ ਜੀ। ਵੀ ਜੇ ਸੀਵਰੇਜ ਦੇ ਥੱਲੋਂ ਦੀ ਨੇ ਪਾਈਪਾਂ, ਨਵੀਆਂ ਪਾਈਪਾਂ ਪਾ ਦਿਓ, ਕਿੰਨਾ ਖਰਚਾ ਹੈ ਪਾਈਪਾਂ ਪਾਉਣ ਦਾ?
ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਜਿਹੜੀ ਪਾਈਪਾਂ ਦਾ ਕੰਮ ਹੈ ਉਹ ਲਗਾਤਾਰ ਚੱਲਦਾ ਆ ਰਿਹਾ ਹੈ, ਇਸ ਨੂੰ ਥੋੜ੍ਹਾ ਜਿਹਾ ਸਮਾਂ ਲੱਗੇਗਾ ਕਿ ਲੋਕਾਂ ਨੂੰ, ਸ਼ਹਿਰ ਨਿਵਾਸੀਆਂ ਨੂੰ ਥੋੜ੍ਹਾ ਜਿਹਾ ਵੇਟ ਕਰਨਾ ਪਊਗਾ।
ਯਾਰ ਦੇਖੋ, ਥੋੜਾ ਕਿੰਨਾ, 3 ਮਹੀਨੇ ਤਾਂ ਹੋ ਗਏ ਵੇਟ ਕਰਦਿਆਂ ਨੂੰ, ਹੋਰ ਕਿੰਨਾ ਗਏ? ਕੋਈ ਕਿਹੜਾ ਨਵਾਂ ਪੱਟ ਕੇ। ਦੇਖੋ, ਸਾਲ ਦੇ ਵਿੱਚ ਤਾਂ ਅਸੀਂ ਸਾਰਾ ਸੀਵਰੇਜ ਵਾਟਰ ਸਪਲਾਈ ਪਾਤਾ ਸੀ, ਇਹਨਾਂ ਤੋਂ 3 ਮਹੀਨਿਆਂ 'ਚ 2 ਪਾਈਪਾਂ ਨਹੀਂ ਪਈਆਂ। ਐਡਾ ਵੱਡਾ ਕੰਮ, ਅੱਜ ਕੱਲ੍ਹ ਇੰਨੀ ਮਸ਼ੀਨਰੀ ਆ ਗਈ। ਇਹ ਸਾਰੇ ਬਹਾਨੇ ਨੇ, ਇਹ ਹੋਰ ਕੁਝ ਨਹੀਂ। ਇਹ ਬਿਲਕੁਲ ਇਹ ਜਿਹੜਾ ਰੋਜ਼ ਨਵੀਂ ਗੱਲ ਕਰਕੇ ਲੋਕਾਂ ਤੋਂ ਖਹਿੜਾ ਛੁਡਾਉਂਦੇ ਨੇ ਤੇ ਜੇ ਚਾਹਣ ਤਾਂ 2 ਦਿਨਾਂ 'ਚ ਮਸਲਾ ਹੱਲ ਹੋ ਸਕਦਾ। ਸਰਕਾਰ ਚਾਹੇ ਕੀ ਨਹੀਂ ਕਰ ਸਕਦੀ, ਪਰ ਇਹਨਾਂ ਦੀ ਮਨਸ਼ਾ ਨਹੀਂ ਹੈ।
ਸਰ, ਅਜੇ ਸੰਕੇਤਕ ਧਰਨਾ ਹੈਗਾ ਜੀ,
ਇਹ ਸੰਕੇਤਕ ਧਰਨਾ ਸੀ।
ਇਸ ਤੋਂ ਅਗਲਾ ਕੀ ਹੋਊਗਾ?
ਅਗਲਾ ਅਸੀਂ ਫਿਰ ਸਾਰੀ ਸੰਗਤ ਨਾਲ, ਜਿਹੜਾ ਹੋਰ ਵੀ ਸਾਰੀਆਂ ਜਥੇਬੰਦੀਆਂ ਨਾਲ ਗੱਲ ਕਰਕੇ ਫਿਰ ਅਸੀਂ ਤੈਅ ਕਰਾਂਗੇ।
ਪ੍ਰਧਾਨ ਜੀ, ਅੱਜ ਪ੍ਰੋਟੈਸਟ ਕੀਤਾ ਗਿਆ ਨਗਰ ਕੌਂਸਲ ਦੇ ਬਾਹਰ ਪਾਣੀ ਦੀ ਸਮੱਸਿਆ ਨੂੰ ਲੈ ਕੇ, ਕੀ ਕਹਿਣਾ ਚਾਹੋ?
ਪਾਣੀ ਦੀ ਸਮੱਸਿਆ ਨੂੰ ਲੈ ਕੇ ਪਹਿਲਾਂ ਤਾਂ ਵੈਸੇ ਮੈਂ
ਰਾਜਾ, ਥੋੜਾ ਸਾਈਡ ਤੇ ਹੋ ਜਾ, ਹਨੇਰਾ ਪੈਂਦਾ।
ਇਹ ਕਹਿਣਾ ਚਾਹਾਂਗੀ ਕਿ ਧਰਨੇ 'ਤੇ ਬੈਠਣ ਤੋਂ ਪਹਿਲਾਂ ਇਹਨਾਂ ਦਾ ਸਾਨੂੰ ਡਿਮਾਂਡ ਨੋਟਿਸ ਭੇਜਣਾ ਬਣਦਾ ਸੀ ਅਤੇ ਉਸ ਤੋਂ ਬਾਅਦ ਜੇ ਅਸੀਂ ਇਹਨਾਂ ਦੀ ਡਿਮਾਂਡ ਵੱਲ ਨਾ ਧਿਆਨ ਦਿੰਦੇ ਤਾਂ ਫਿਰ ਇਹ ਧਰਨੇ 'ਤੇ ਬੈਠਦੇ। ਦੂਸਰੀ ਗੱਲ, ਇਹ ਇੰਨੇ ਉੱਚੇ ਪੱਧਰ ਦੇ ਲੀਡਰ ਨੇ ਕਿ ਇਹਨਾਂ ਨੂੰ ਇਹ ਨਹੀਂ ਪਤਾ ਵੀ ਪਹਿਲਾਂ ਪ੍ਰਸ਼ਾਸਨ ਨੂੰ ਇਨਫੋਰਮ ਕੀਤਾ ਜਾਂਦਾ ਧਰਨੇ ਵਾਸਤੇ। ਤੀਸਰੀ ਗੱਲ, ਇਹ ਦੇਖੋ 11 ਜਨਵਰੀ ਨੂੰ ਆਏ ਸੀ, ਉਦੋਂ ਵੀ ਇਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਸ਼ਹਿਰ ਦੇ ਵਿੱਚ ਪਾਣੀ ਦੀ ਸਮੱਸਿਆ ਚੱਲ ਰਹੀ ਹੈ। ਉਸ ਤੋਂ ਬਾਅਦ ਇਹ ਅੱਜ ਆਏ ਨੇ।
ਕੀ ਇੰਨੇ ਸਮੇਂ ਦੇ ਦੌਰਾਨ ਇਹਨਾਂ ਨੇ ਇਹ ਗੱਲ ਦੀ ਦਰਿਆਫਤ ਕੀਤੀ ਕਿ ਮੇਰੇ ਸ਼ਹਿਰ ਦੇ ਲੋਕ, ਮੇਰੇ ਹਲਕੇ ਦੇ ਲੋਕ, ਇਹਨਾਂ ਦੇ ਹਲਕਾ, ਇਹ ਹਲਕੇ ਪ੍ਰਤੀ ਇਹਨਾਂ ਨੂੰ ਕਿੰਨੀ ਕੁ ਹਮਦਰਦੀ ਹੈ? ਇੱਥੋਂ ਜ਼ਾਹਰ ਹੁੰਦੀ ਹੈ ਗੱਲ ਕਿ ਇਹਨਾਂ ਨੇ ਇਸ ਗੱਲ ਦਾ ਪਤਾ ਕੀਤਾ ਕਿ ਮੇਰੇ ਲੋਕ ਕਿੰਨੇ ਕੁ ਔਖੇ ਨੇ। ਤੇ ਜਦ ਅੱਜ 95% ਸਮੱਸਿਆ ਹੱਲ ਹੋ ਗਈ, ਉਸ ਤੋਂ ਬਾਅਦ ਇਹ ਧਰਨੇ ਤੇ ਬੈਠੇ ਨੇ। ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਇਹਨਾਂ ਨੇ ਸਮੱਸਿਆ ਕਿੰਨੀ ਹੱਲ ਕਰ ਲਈ ਤੇ ਕਿੰਨੀ ਬਕਾਇਆ। ਸਿਰਫ ਇਹ ਵੋਟਾਂ ਦੀ ਰਾਜਨੀਤੀ ਕਰਨਾ ਚਾਹੁੰਦੇ ਨੇ, ਘਟੀਆ ਰਾਜਨੀਤੀ ਕਰਨਾ ਚਾਹੁੰਦੇ ਨੇ। ਇਸ ਤਰ੍ਹਾਂ ਇਹ ਕੁਛ ਨਹੀਂ ਹੋ ਸਕਦਾ। ਤੇ ਸਾਰੇ ਸ਼ਹਿਰ ਦੇ ਇਸ ਟਾਈਮ ਐਮਸੀ ਤੇ ਅਸੀਂ ਇਸ ਮਸਲੇ ਬਾਰੇ ਪੂਰੇ ਗੰਭੀਰ ਹਾਂ। ਸਾਰੇ ਐਮਸੀ ਤੇ ਉਹਨਾਂ ਦੇ ਪਰਿਵਾਰ ਨਾਲ ਪੂਰਾ ਸਾਥ ਦੇ ਰਹੇ ਨੇ ਸਾਰੇ ਵਾਰਡਾਂ ਦੇ ਵਿੱਚ ਘਰ ਘਰ ਜਾ ਕੇ ਕਿ ਸਮੱਸਿਆ ਕਿੱਥੇ ਹੈ, ਨਾਲ ਦੀ ਨਾਲ ਹੱਲ ਕੀਤੀ ਜਾਂਦੀ ਹੈ। ਹੁਣ 9 ਵਾਰਡ 'ਚ ਸਮੱਸਿਆ ਦਾ ਹੱਲ ਕੀਤਾ ਜਾ ਰਿਹਾ ਹਲੇ, ਮਤਲਬ ਪੈਂਡਿੰਗ ਹੈ, ਉਹ ਚੱਲ ਰਹੀ ਹੈ ਪਾਈਪ ਬਦਲਾਉਣ ਦੀ। ਜਦ ਕਿ ਮੈਂ ਇਹ ਗੱਲ ਦਾਅਵੇ ਨਾਲ ਕਹਿੰਦੀ ਹਾਂ, ਇਹ ਸਮੱਸਿਆ ਇਹਨਾਂ ਦੀ ਪੈਦਾ ਕੀਤੀ ਹੋਈ ਹੈ। ਇਹਨਾਂ ਨੇ ਜਦੋਂ ਸੀਵਰੇਜ ਪਾਇਆ ਸੀ ਤਾਂ ਉਸ ਗੱਲ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ, ਬਿਲਕੁਲ ਧਿਆਨ ਨਹੀਂ ਦਿੱਤਾ। ਸੀਵਰੇਜ ਦੇ ਪਾਈਪ ਉੱਪਰ ਪਾਏ ਕਿਉਂਕਿ ਉਸ ਵੇਲੇ ਵੋਟਾਂ ਦਾ ਟਾਈਮ ਸੀ। ਸਿਰਫ ਇਹ ਵੋਟਾਂ ਬਟੋਰਨਾ ਜਾਣਦੇ ਨੇ, ਹੋਰ ਕੁਛ ਨਹੀਂ ਕਰਨਾ ਜਾਣਦੇ ਇਹ।
ਪਰ ਇਹ ਤਾਂ ਕਹਿੰਦੇ ਜੀ।
ਤੇ 4 ਸਾਲਾਂ ਤੋਂ ਪਿੱਛੋਂ ਅੱਜ ਜਾਗੇ ਨੇ ਇਹ। 4 ਸਾਲਾਂ 'ਚ ਇਹਨਾਂ ਨੇ ਹਲਕੇ ਦੀ ਲਈ ਕੋਈ ਸਾਰ ਵੀ ਕਿਵੇਂ ਚੱਲ ਰਿਹਾ ਭਾਈ ਤੁਹਾਡਾ? ਅੱਜ ਆਉਣ ਦੀ ਇਹਨਾਂ ਨੂੰ ਕੀ ਲੋੜ ਪੈ ਗਈ? ਅੱਜ ਤਾਂ ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਸਮੱਸਿਆ ਹੱਲ ਕਿੰਨੀ ਹੋ ਗਈ। ਸੀਵਰੇਜ ਦੇ ਪਾਈਪ ਸੀ ਜਿਹੜੇ ਇਹਨਾਂ ਨੇ ਉੱਪਰ ਪਾਏ ਤੇ ਪਾਣੀ ਦੇ ਪਾਈਪ ਥੱਲੇ ਸੀ। ਸੀਵਰੇਜ ਦਾ ਪਾਈਪ ਹੁਣ ਜਦੋਂ ਵੀ ਕੋਈ ਲੀਕ ਹੁੰਦਾ ਤਾਂ ਉਹ ਪਾਣੀ ਦੀ ਸਪਲਾਈ ਦੇ ਵਿੱਚ ਮਿਲਦਾ। ਇਹਨਾਂ ਦੀਆਂ ਕੀਤੀਆਂ ਹੋਈਆਂ ਗਲਤੀਆਂ ਦਾ ਖਮਿਆਜਾ ਅੱਜ ਅਸੀਂ ਭੁਗਤ ਰਹੇ ਹਾਂ। ਇਹਨਾਂ ਦੀਆਂ ਗਲਤੀਆਂ ਨੂੰ ਅਸੀਂ ਸੁਧਾਰ ਰਹੇ ਹਾਂ। ਇਹਨਾਂ ਨੂੰ ਮਤਲਬ ਧਰਨੇ ਤੇ ਬੈਠਣ ਤੋਂ ਪਹਿਲਾਂ ਸਾਨੂੰ ਇਨਫਾਰਮ ਕਰਨਾ ਚਾਹੀਦਾ ਸੀ ਤੇ ਇਸ ਗੱਲ ਦੀ। ਤੇ ਇੰਨੇ ਉੱਚੇ ਪੱਧਰ ਦੇ ਲੀਡਰ ਹੋ ਕੇ ਨਾ ਇਹਨਾਂ ਨੂੰ ਜਿਹੜੇ ਚੰਗੇ, ਹੋਰ ਤਾਂ ਕੋਈ ਮੁੱਦਾ ਥਿਆਇਆ ਨਹੀਂ ਇਹਨਾਂ ਨੂੰ, ਹੋਰ ਕੋਈ ਮੁੱਦਾ ਨਹੀਂ ਮਿਲ ਰਿਹਾ ਇਹਨਾਂ ਨੂੰ, ਕਿਉਂਕਿ ਲੋਕ ਪੂਰੀ ਤਰ੍ਹਾਂ ਖੁਸ਼ ਨੇ। ਹੁਣ ਵੀ ਧਰਨੇ ਤੇ ਤੁਸੀਂ ਇਹ ਦੇਖ ਲਓ, ਪੁੱਛ ਕੇ ਦੇਖੋ ਵੀ ਲੋਕਲ ਬੰਦੇ ਕਿੰਨੇ ਕੁ ਨੇ, ਤੇ ਜਿਹੜੇ ਲੋਕਲ ਬੈਠੇ ਨੇ ਇਹ ਸਾਰੇ ਬਾਕੀ ਦੇ ਪਿੰਡਾਂ ਤੋਂ ਬੁਲਾਏ ਹੋਏ ਨੇ। ਤੇ ਜਿਹੜੇ ਲੋਕਲ ਬੈਠੇ ਨੇ ਨਾ ਧਰਨੇ ਤੇ, ਉਹਨਾਂ ਨੇ ਇੱਕ ਦਿਨ ਵੀ ਸਾਡੇ ਕੋਲ ਆ ਕੇ ਕੀ ਸ਼ਿਕਾਇਤ ਕੀਤੀ ਵੀ ਸਾਡੇ ਘਰ 'ਚ ਗੰਦਾ ਪਾਣੀ ਆ ਰਿਹਾ? ਸਾਡੀ ਤਾਂ ਟੀਮ ਨਾਲ ਦੀ ਨਾਲ, ਮੁਲਾਜ਼ਮਾਂ ਦੀ ਟੀਮ ਤੇ ਐਮਸੀਆਂ ਦੀ ਟੀਮ ਨਾਲ ਦੀ ਨਾਲ ਪਹੁੰਚਦੀ ਹੈ ਉਹਨਾਂ ਦੀ ਦਰਿਆਫਤ ਕਰਨ ਵਾਸਤੇ ਵੀ ਹਾਂ ਪਾਣੀ ਗੰਦਾ ਆ ਰਿਹਾ, ਤੇ ਨਾਲ ਦੀ ਨਾਲ ਅਸੀਂ ਸਮੱਸਿਆ ਦਾ ਕਾਰਨ ਲੱਭਦੇ ਹਾਂ ਤੇ ਨਾਲ ਦੀ ਨਾਲ ਹੱਲ ਕਰਦੇ ਹਾਂ ਅਸੀਂ। ਕੋਈ ਇਹ ਚੱਕਰ ਨਹੀਂ, ਪੂਰੇ ਗੰਭੀਰ ਆ। ਆਹ ਸਾਰੇ ਬੈਠੇ ਨੇ ਐਮਸੀ, ਤੁਸੀਂ ਕਿਸੇ ਤੋਂ ਰਿਪੋਰਟ ਲੈ ਸਕਦੇ ਹੋ।